ਪੰਜਾਬ ਦੀ ਹਰ ਰਾਜਨੀਤਿਕ ਪਾਰਟੀ ਹਰ ਵਾਰ ਲੋਕਾਂ ਦੇ ਨਾਲ ਇਹ ਵਾਅਦਾ ਕਰਦੀ ਆ ਕਿ ਉਹਦੀ ਸਰਕਾਰ ਬਣਾ ਦਿਓ, ਉਹ ਪੰਜਾਬ ਨੂੰ ਸਵਰਗ ਬਣਾ ਦੇਵੇਗੀ, ਪੰਜਾਬ ਦੇ ਲੋਕਾਂ ਨੂੰ ਇੱਕ ਐਸਾ ਪ੍ਰਸ਼ਾਸਨ ਦੇਵੇਗੀ ਕਿ ਲੋਕ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਯਾਦ ਕਰਿਆ ਕਰਨਗੇ। ਅਤੇ ਇਹ ਗੱਲ ਤਕਰੀਬਨ ਹਰ ਪਾਰਟੀ ਕਹਿੰਦੀ ਹੈ, ਅਸੀਂ ਇਹ ਕਰ ਦਾਂਗੇ, ਅਸੀਂ ਤੁਹਾਡੀਆਂ ਸਹੂਲਤਾਂ ਦੇ ਵਿੱਚ ਇਹ ਵਾਧਾ ਕਰ ਦਾਂਗੇ, ਤੁਹਾਡਾ ਜੀਵਨ ਪੱਧਰ ਉੱਚਾ ਚੱਕ ਦਿਆਂਗੇ, ਗਰੀਬਾਂ ਨੂੰ ਇਹ ਦੇ ਦਿਆਂਗੇ, ਉਹਨਾਂ ਨੂੰ ਇਹ ਦੇ ਦਿਆਂਗੇ, ਨੌਕਰੀਆਂ ਦੇ ਭੰਡਾਰ ਖੋਲ੍ਹ ਦਿਆਂਗੇ। ਅਤੇ ਹਰ ਵਾਰ ਹੁੰਦਾ ਅਤੇ ਹਰ ਵਾਰ ਇਹ ਕਿਹਾ ਜਾਂਦਾ ਪਿਛਲੀਆਂ ਸਰਕਾਰਾਂ ਨੇ ਤੁਹਾਡੇ 'ਤੇ ਇੰਨਾ ਤਸ਼ੱਦਦ ਕੀਤਾ, ਤੁਹਾਡੇ ਕਿਸਾਨਾਂ 'ਤੇ ਤਸ਼ੱਦਦ ਕੀਤਾ, ਮੁਲਾਜ਼ਮਾਂ 'ਤੇ ਤਸ਼ੱਦਦ ਕੀਤਾ, ਸਾਡੀ ਸਰਕਾਰ ਆਊਗੀ, ਅਸੀਂ ਮੁਲਾਜ਼ਮਾਂ ਨੂੰ ਨੌਕਰੀਆਂ ਦੇ ਦਾਂਗੇ, ਕਿਸਾਨਾਂ ਦੀ ਆਮਦਨ ਦੁੱਗਣੀ ਤਿੱਗਣੀ ਕਰ ਦਿਆਂਗੇ ਅਤੇ ਹਰ ਪਾਸੇ ਅਮਨ ਕਾਨੂੰਨ ਦਾ ਮਾਹੌਲ ਕਾਇਮ ਕਰ ਦਿਆਂਗੇ ਅਤੇ ਜਿਹੜਾ ਨਸ਼ਾ ਮੁਕਤ ਕਰ ਦਿਆਂਗੇ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦਾ ਇਨਸਾਫ ਦੇ ਦਾਂਗੇ। ਪਰ ਹੁੰਦਾ ਹਮੇਸ਼ਾ ਉਲਟ। ਅੱਜ ਮੈਂ ਸਿਰਫ ਇਸ ਗੱਲ ਤੁਹਾਡੇ ਨਾਲ ਇਹ ਸਾਂਝੀ ਕਰਨੀ ਚਾਹੁੰਦਾ ਸੀਗਾ ਕਿ ਜਿਹੜੇ ਪੰਜਾਬ ਦੇ ਵਿੱਚ ਕੋਈ ਵੀ ਸਰਕਾਰ ਆ ਜਾਵੇ, ਕੀ ਉਹਦੇ ਕੋਲ ਕੋਈ ਅਜਿਹੀ ਪਾਵਰ ਹੈ ਜਿਹੜੀ ਉਹ ਆਪ ਆਪਣਾ ਫੈਸਲਾ ਲੈ ਸਕੇ? ਮਿਸਾਲ ਦੇ ਤੌਰ 'ਤੇ ਪੰਜਾਬ ਦਾ DGP ਲਾਉਣ ਦੀ ਪਾਵਰ ਵੀ ਪੰਜਾਬ ਸਰਕਾਰ ਕੋਲ ਨਹੀਂ ਹੈ। ਇਹਨਾਂ ਨੂੰ ਵੀ ਪੈਨਲ ਭੇਜਣਾ ਪੈਂਦਾ ਅਤੇ ਉਸ ਤੋਂ ਬਾਅਦ ਕੇਂਦਰ ਦੀਆਂ ਜਿਹੜੀਆਂ ਸੰਸਥਾਵਾਂ ਉਹ ਫੈਸਲਾ ਕਰਦੀਆਂ ਅਤੇ ਉਹ ਉਹਦੇ 'ਚੋਂ ਸਿਲੈਕਟ ਕਰਕੇ ਇਹਨਾਂ ਨੂੰ ਦੱਸਦੀਆਂ। ਫਿਰ ਐਗਰੀਕਲਚਰ ਪਾਲਿਸੀ ਬਣਾਉਣ ਦਾ ਅਧਿਕਾਰ ਵੀ ਕੇਂਦਰ ਕੋਲ ਆ। ਇੱਥੋਂ ਤੱਕ ਕਿ ਹੁਣ ਤਾਂ ਐਜੂਕੇਸ਼ਨ ਪਾਲਿਸੀ ਵੀ ਉੱਥੋਂ ਦੀ ਹੀ ਅਡੋਪਟ ਕਰਦੇ ਆ। ਅਤੇ ਟੈਕਸ ਪਹਿਲਾਂ GST ਦੇ ਨਾਂ 'ਤੇ ਕਲੈਕਟ ਹੋ ਕੇ ਕੇਂਦਰ ਕੋਲ ਜਾਂਦਾ, ਫਿਰ ਕੇਂਦਰ ਜਿਹੜਾ ਬਣਦਾ ਹਿੱਸਾ ਲੈਣ ਦੇ ਲਈ ਫਿਰ ਤਰਲੇ ਕਢਾ ਕੇ ਇਹਨਾਂ ਨੂੰ ਹਿੱਸੇ ਦਿੰਦਾ। ਅਤੇ ਸਾਰੀਆਂ ਗਰਾਂਟਾਂ, ਸਾਰੀਆਂ ਸਕੀਮਾਂ ਕੇਂਦਰ ਦੇ ਨਾਂ 'ਤੇ ਚੱਲਦੀਆਂ ਅਤੇ ਕੇਂਦਰ ਦਾ ਇਹ ਦਾਅਵਾ ਹੁੰਦਾ ਵੀ ਇਸ ਨਾਂ 'ਤੇ ਸਕੀਮ ਚਲਾਵੇ ਅਤੇ ਪੈਸਾ ਸਾਰਾ ਸਟੇਟ ਵੱਲੋਂ ਹੁੰਦਾ। ਅਤੇ ਸਟੇਟ ਦੇ ਕੋਲ ਆਪ ਕਿਹੜੀ ਪਾਵਰ ਆ, ਕਿਹੜਾ ਅਧਿਕਾਰ ਆ ਜਿਹੜਾ ਉਹ ਆਪਣੇ ਤੌਰ 'ਤੇ ਫੈਸਲਾ ਲੈ ਸਕਦਾ? ਸਿਰਫ ਵੱਧ ਤੋਂ ਵੱਧ ਕੀ ਬਦਲੀਆਂ ਕਰ ਸਕਦਾ, ਥੋੜ੍ਹੀਆਂ ਬਹੁਤੀਆਂ ਅਪੁਆਇੰਟਮੈਂਟਸ ਕਰ ਸਕਦਾ, ਚੇਅਰਮੈਨ ਲਾ ਸਕਦਾ, ਹੋਰ ਕੁਝ ਨਹੀਂ ਕਰ ਸਕਦਾ। ਸਾਰੀਆਂ ਪਾਲਿਸੀਜ਼, ਇੱਥੇ ਤੱਕ ਕਿ ਵੱਡੀਆਂ ਪਾਲਿਸੀਜ਼ ਜਿਵੇਂ ਜਿਹੜੀਆਂ ਸੁਰੱਖਿਆ ਫੋਰਸਿਸ ਵਗੈਰਾ ਜੋ ਵੀ ਹੈ, ਉਹ ਵੀ ਕੇਂਦਰ ਦੇ ਇਸ਼ਾਰੇ 'ਤੇ ਚੱਲਦੀਆਂ ਅਤੇ ਬਹੁਤ ਸਾਰੀਆਂ ਜਿਹੜੀਆਂ ਕੇਂਦਰ ਦੀਆਂ ਕਾਰਵਾਈਆਂ ਉਹਨਾਂ ਬਾਰੇ ਫੇਰ ਸਟੇਟ ਚੁੱਪ ਕਰਕੇ ਰਹਿ ਜਾਂਦਾ। ਅਤੇ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਅਸੀਂ ਇੱਕ ਐਸੀ ਸਰਕਾਰ ਦੇ ਦਾਂਗੇ ਜਿਹਦੇ ਫੈਸਲੇ ਅਜਿਹੇ ਹੋਣਗੇ ਕਿ ਲੋਕ ਖੁਸ਼ ਹੋ ਜਾਣਗੇ?
ਭਾਵੇਂ ਅਕਾਲੀ ਦਲ ਦੀ ਸਰਕਾਰ ਵੀ ਆਈ, 10 ਸਾਲ ਰਹੀ ਅਤੇ ਸਿਸਟਮ ਸਾਰਾ ਉੱਦਾਂ ਹੀ ਰਿਹਾ। ਜਿਹੜੇ ਵਾਅਦੇ ਕੀਤੇ ਸੀਗੇ ਵੀ ਅਸੀਂ ਜਦੋਂ ਸੱਤਾ 'ਚ ਆਵਾਂਗੇ ਤਾਂ ਅਸੀਂ ਜਿਨ੍ਹਾਂ ਹਾਲਾਤਾਂ ਕਰਕੇ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੇ ਹਾਲਾਤ ਵਿਗੜੇ, ਜਿਹੜੀਆਂ ਲੋਕਾਂ ਦੇ ਨਾਲ ਨਜਾਇਜ਼ ਹੋਈਆਂ, ਉਹਨਾਂ ਬਾਰੇ ਅਸੀਂ ਇੱਕ ਜੁਡੀਸ਼ੀਅਲ ਕਮਿਸ਼ਨ ਬਣਾ ਕੇ ਜਾਂਚ ਕਰਾ ਕੇ ਬਣਦੇ ਦੋਸ਼ੀਆਂ ਨੂੰ ਸਜ਼ਾ ਦੇਵਾਂਗੇ। ਪਰ ਜਿਹੜੀਆਂ ਜਦੋਂ ਸੱਤਾ 'ਚ ਆ ਗਏ ਤਾਂ ਜਿਹੜੇ ਜ਼ੁਲਮ ਕਰਨ ਵਾਲੇ ਪੁਲਿਸ ਆਫੀਸਰ ਸੀਗੇ, ਉਹੀ ਉਹਨਾਂ ਨੂੰ ਹੀ ਕਿਸੇ ਨੂੰ DGP, ਕਿਸੇ ਨੂੰ SSP ਉੱਦਾਂ ਲਾ ਤਾ। ਲੋਕ ਜਾਂ ਉਹਨਾਂ ਦੇ ਵਰਕਰ ਜਿਹੜੀਆਂ ਮੰਗਾਂ ਕਰਕੇ ਉਹਨਾਂ ਨਾਲ ਲੱਗੇ ਸੀਗੇ, ਉਹਨਾਂ 'ਚੋਂ ਕਿਹੜੀ ਮੰਗ ਪੂਰੀ ਹੋਈ? ਆਮ ਆਦਮੀ ਪਾਰਟੀ ਦੀ ਸਰਕਾਰ ਆਈ ਤਾਂ ਉਹ ਕਹਿੰਦੇ ਸੀਗੇ ਅਸੀਂ ਭਗਤ ਸਿੰਘ ਦੀ ਸੋਚ 'ਤੇ ਚੱਲਦੇ ਹਾਂ, ਅਸੀਂ ਐਸੀ ਇਨਕਲਾਬੀ ਸੋਚ ਦੇ ਅਨੁਸਾਰ ਚੱਲਾਂਗੇ, ਕਿਸੇ ਨੂੰ ਧਰਨੇ ਦੀ ਲਾਉਣ ਦੀ ਲੋੜ ਨਹੀਂ ਪਊਗੀ, ਕਿਸੇ ਨੂੰ ਮੁਜ਼ਾਹਰੇ ਕਰਨ ਦੀ ਲੋੜ ਨਹੀਂ ਪਊ, ਕਿਸੇ 'ਤੇ ਲਾਠੀ ਚਾਰਜ ਨਹੀਂ ਹੋਊਗਾ। ਤੁਸੀਂ ਦੱਸੋ, ਇਹੋ ਜਿਹਾ ਕਿਹੜਾ ਦਿਨ ਜਾਂਦਾ ਹੈ ਜਦੋਂ ਪੁਲਿਸ ਕਿਸਾਨਾਂ 'ਤੇ ਲਾਠੀ ਚਾਰਜ ਨਹੀਂ ਕਰਦੀ, ਜਦੋਂ ਧਰਨੇ ਵਾਲਿਆਂ ਨੂੰ ਖਦੇੜੇ ਨਹੀਂ ਜਾਂਦਾ ਅਤੇ ਜਦੋਂ NSA ਦੀ ਵਰਤੋਂ ਨਹੀਂ ਹੁੰਦੀ, ਅੱਥਰੂ ਗੈਸ ਨਹੀਂ ਛੱਡੇ ਜਾਂਦੇ? ਕਿਸਾਨਾਂ ਦੀਆਂ ਕਿਵੇਂ ਜਿਹੜੀਆਂ ਕਿਸਾਨਾਂ 'ਤੇ ਗੋਲੀਆਂ ਚਲਾਈਆਂ, ਭਾਵੇਂ ਹਰਿਆਣਾ ਦੇ ਵੱਲੋਂ ਪੁਲਿਸ ਵੱਲੋਂ ਚਲਾਈਆਂ, ਪਰ ਉਹ ਸਾਰੇ ਬਰੀ ਕਰਤੇ ਗਏ। ਜਿਹੜਾ ਸ਼ੁਭਕਰਨ ਸੀਗਾ, ਜਿਹਦੀ ਗੋਲੀ ਦੇ ਨਾਲ ਉਹਦਾ ਕਤਲ ਹੋਇਆ, ਕੀ ਉਸ ਕਤਲ ਦੀ ਕਦੇ ਜਾਂਚ ਹੋਈ? ਜਿਹਨੂੰ ਅਗਵਾ ਕਰਕੇ ਰੋਹਤਕ ਦੇ ਵਿੱਚ ਲੈ ਗਏ ਸੀਗੇ ਅਤੇ ਉੱਥੋਂ ਲਿਆ ਕੇ ਹਾਈ ਕੋਰਟ ਦੇ ਦਖਲਾਂ ਤੋਂ ਬਾਅਦ ਦੁਬਾਰਾ PGI 'ਚ ਲਿਆਂਦਾ ਗਿਆ, ਜਿਹਦੀਆਂ ਲੱਤਾਂ ਬਾਹਾਂ ਤੋੜੀਆਂ ਗਈਆਂ, ਕੀ ਉਹਨੂੰ ਇਨਸਾਫ ਮਿਲਿਆ? ਕੀ ਜਿਹੜੇ ਪੁਲਿਸ ਨੇ ਤਸ਼ੱਦਦ ਕੀਤੇ ਸੀਗੇ ਪੰਜਾਬ ਦੇ ਬਾਰਡਰ ਦੇ ਵਿੱਚ ਐਂਟਰ ਹੋ ਕੇ, ਕੀ ਉਹਨਾਂ ਦਾ ਇਨਸਾਫ ਮਿਲਿਆ? ਜਿਨ੍ਹਾਂ ਦੀਆਂ ਅੱਖਾਂ ਖਰਾਬ ਹੋ ਗਈਆਂ, ਜਿਨ੍ਹਾਂ ਦੀਆਂ ਲੱਤਾਂ ਖਰਾਬ ਹੋ ਗਈਆਂ ਪਲਾਸਟਿਕ ਦੀਆਂ ਗੋਲੀਆਂ ਨਾਲ, ਦੂਜੀਆਂ ਗੋਲੀਆਂ ਨਾਲ, ਉਹਨਾਂ ਨੂੰ ਕਦੇ ਇਨਸਾਫ ਮਿਲਿਆ? ਕਦੇ ਵੀ ਨਹੀਂ ਮਿਲ ਸਕਦਾ, ਕਿਉਂਕਿ ਸਾਰੇ ਅਧਿਕਾਰ ਉੱਪਰ ਵਾਲਿਆਂ ਕੋਲ ਆ ਅਤੇ ਇਹਨਾਂ ਕੋਲ ਕੋਈ ਅਧਿਕਾਰ ਨਹੀਂ। ਅਤੇ ਇਹ ਸਭ ਕੁਝ ਜੋ ਵੀ ਹੋ ਰਿਹਾ ਉਹ ਕਿਸੇ ਦੇ ਵਿੱਚ ਰੀੜ੍ਹ ਦੀ ਹੱਡੀ ਨਹੀਂ ਹੈ ਇੰਨੀ ਵੀ ਜਿਹੜਾ ਸਿੱਧਾ ਹੋ ਕੇ ਮੱਥਾ ਲਾ ਸਕੇ। ਕੇਵਲ ਪੰਜਾਬ ਤੋਂ ਬਾਹਰ ਇੱਕ ਬੰਗਾਲ ਦੀ ਇੱਕ ਮੁੱਖ ਮੰਤਰੀ ਮਮਤਾ ਬੈਨਰਜੀ ਜ਼ਰੂਰ ਜੁਰਤ ਦਿਖਾਉਂਦੀ ਆ, ਜਿਹੜੀ ਕਈ ਵਾਰ ਕੇਂਦਰ ਦੀਆਂ ਏਜੰਸੀਆਂ ਨੂੰ ਵੀ ਰੋਕ ਦਿੰਦੀ ਆ ਅਤੇ ਉਹਨਾਂ ਦੇ ਕਈ ਮੰਤਰੀਆਂ ਨੂੰ ਵੀ ਹਵਾਈ ਅੱਡੇ ਤੋਂ ਹੀ ਵਾਪਸ ਮੋੜਨ ਦੀ ਜੁਰਤ ਰੱਖਦੀ ਆ ਅਤੇ ਅੱਜ ਤੱਕ ਕਦੇ ਝੁਕੀ ਨਹੀਂ, ਜਿਹੜੀ ਆਪ ਹੀ ਆਪਣੇ ਸਟੇਟ ਦੇ ਹਿੱਤਾਂ ਦੇ ਲਈ ਐਜ ਏ ਵਕੀਲ ਸੁਪਰੀਮ ਕੋਰਟ ਦੇ ਵਿੱਚ ਬਹਿਸ ਕਰਦੀ ਆ। ਕੀ ਪੰਜਾਬ ਦੇ ਵਿੱਚ ਕੋਈ ਐਸਾ ਮੁੱਖ ਮੰਤਰੀ ਹੋਇਆ ਜਿਹਦੇ 'ਚ ਇੰਨੀ ਲਿਆਕਤ ਹੋਵੇ, ਇੰਨੀ ਜੁਰਤ ਹੋਵੇ ਵੀ ਉਹ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਆਪਣੇ ਸਟੇਟ ਦੇ ਕੇਸ ਨੂੰ ਸਮਝਾ ਸਕੇ? ਨਹੀਂ। SYL ਨਹਿਰ ਬਾਰੇ ਜਿਹੜੇ ਕਹਿੰਦੇ ਸੀਗੇ ਵੀ ਪਿਛਲੀਆਂ ਸਰਕਾਰਾਂ ਦੀਆਂ ਮੂਰਖਮੱਤੀ ਕੀਤੀ, ਉਹ ਇਹ ਪੱਖ ਹੀ ਨਹੀਂ ਰੱਖ ਸਕੇ। ਉਹ ਇਹ ਕਹਿੰਦੇ ਸੀਗੇ ਵੀ SYL ਨਹਿਰ ਅਕਾਲੀਆਂ ਨੇ ਬਣਾਤੀ, ਕਾਂਗਰਸ ਦਾ ਯੋਗ ਵੀ ਕਾਂਗਰਸ ਦਾ ਵੀ ਇਹ 'ਚ ਪੂਰਾ ਰੋਲ ਰਿਹਾ। ਅਤੇ ਉਸ ਤੋਂ ਬਾਅਦ ਹੁਣ ਜਦੋਂ ਸਾਡੇ ਕੋਲ ਪਾਣੀ ਨਹੀਂ ਹੈ, ਅਸੀਂ ਪਾਣੀ ਕਿਵੇਂ ਦੇ ਦਈਏ? ਪਹਿਲਾਂ ਤਾਂ ਪਾਣੀ 'ਤੇ ਗੱਲ ਹੋਣੀ ਚਾਹੀਦੀ ਆ। SYL Sutlej Yamuna link ਨਹਿਰ ਦੀ ਗੱਲ ਕਰਦੇ ਹਾਂ, ਯਮੁਨਾ ਸਤਲੁਜ ਲਿੰਕ ਨਹਿਰ ਦੀ ਗੱਲ ਕਿਉਂ ਨਹੀਂ ਕਰਦੇ? ਪਰ ਉਹੀ ਭਗਵੰਤ ਸਿੰਘ ਮਾਨ ਜਦੋਂ ਉੱਪਰੋਂ ਦਬਾਅ ਪਿਆ ਤਾਂ ਹਰਿਆਣੇ ਦੇ ਮੁੱਖ ਮੰਤਰੀ ਨਾਲ ਮਿਲ ਕੇ ਪ੍ਰੈਸ ਕਾਨਫਰੰਸ ਕਰਦਾ ਅਤੇ ਹਰਿਆਣੇ ਦਾ ਮੁੱਖ ਮੰਤਰੀ ਕਹਿੰਦਾ ਬਹੁਤ ਵਧੀਆ ਗੱਲਬਾਤ ਹੋ ਗਈ ਅਤੇ ਬਾਕੀ ਤੁਹਾਨੂੰ ਪੰਜਾਬ ਦੇ ਮੁੱਖ ਮੰਤਰੀ ਦੱਸ ਦੇਣਗੇ। ਅਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਵੀ ਅਸੀਂ ਤਾਂ ਦੁਸ਼ਮਣ ਨੂੰ ਵੀ ਪਾਣੀ ਪਿਲਾ ਦਿੰਦੇ ਹਾਂ, ਇਹ ਤਾਂ ਫੇਰ ਸਾਡੇ ਆਪਣੇ ਆ। ਤਾਂ ਉੱਥੋਂ ਹੀ ਉਹਨਾਂ ਦੀ ਨੀਤੀ ਸਪਸ਼ਟ ਹੋ ਜਾਂਦੀ ਆ। ਭਾਵ ਉਹ ਜਿਹੜੀਆਂ ਗੱਲਾਂ ਪਹਿਲਾਂ ਕਰਦੇ ਸੀਗੇ, ਹੁਣ ਕਿੱਥੇ ਆ? ਜਿਹੜੇ ਕਿਸਾਨਾਂ ਦੇ ਹਮਦਰਦ ਹੋਣ ਦੇ ਨਾਤੇ ਦੀ ਗੱਲ ਕਰਦੇ ਸੀਗੇ, ਹੁਣ ਤਾਂ ਪਿੰਡਾਂ 'ਚ ਜਾ ਕੇ ਜੂਨ ਪੁਣਾ ਪਿੰਡ, ਜੂਨ ਪਿੰਡ ਦੇ ਵਿੱਚ ਕੀ ਹੋ ਰਿਹਾ, ਇਕੱਲੇ ਇਕੱਲੇ ਘਰ 'ਚ ਮਜ਼ਦੂਰਾਂ ਨੂੰ ਵੀ ਨਹੀਂ ਬਖਸ਼ਿਆ ਗਿਆ, ਉਹਨਾਂ ਦੀ ਬੱਕਰੀਆਂ ਤੱਕ ਨਹੀਂ ਬਖਸ਼ੀਆਂ ਗਈਆਂ। ਹੜ੍ਹਾਂ ਦੇ ਮੁਆਵਜ਼ੇ ਮਿਲ ਗਏ? ਨਹੀਂ ਮਿਲੇ, ਕਿਉਂਕਿ ਸਾਰਾ ਕੁਝ ਜੋ ਕੇਂਦਰ ਦੇ ਹੱਥ ਦੇ ਵਿੱਚ ਆ, ਸਾਰੀਆਂ ਕੇਂਦਰ ਦੇ ਵਿੱਚ ਆ। ਤਾਂ ਇਹ ਬਿਲਕੁਲ ਵੀ ਕਿਉਂਕਿ ਪੰਜਾਬ ਦੇ ਲੋਕਾਂ ਨੇ ਆਪਣੇ ਹੱਕਾਂ ਦੇ ਲਈ ਜਾਂ ਦੂਜੀਆਂ ਸਟੇਟਾਂ ਦੇ ਲੋਕਾਂ ਨੇ ਆਪਣੇ ਹੱਕਾਂ ਦੇ ਲਈ ਕਦੇ ਆਪਣੇ ਅਧਿਕਾਰਾਂ ਦੀ ਕਦੇ ਖੁੱਲ੍ਹ ਕੇ ਅਧਿਕਾਰਾਂ ਲਈ ਲੜਨ ਦੀ ਇਕੱਲੇ ਨਹੀਂ ਕੀਤੀ। ਕਿਸੇ ਸਮੇਂ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕੀਤੀ ਸੀਗੀ ਵੱਧ ਅਧਿਕਾਰਾਂ ਲਈ, ਪਰ ਉਸ ਤੋਂ ਬਾਅਦ ਦਰਬਾਰ ਸਾਹਿਬ 'ਤੇ ਹਮਲੇ ਤੋਂ ਬਾਅਦ ਉਹ ਅਨੰਦਪੁਰ ਦਾ ਮਤਾ ਜਿਹੜਾ ਵੱਧ ਅਧਿਕਾਰਾਂ ਦੀ ਗੱਲ ਕਰਦਾ ਸੀਗਾ, ਉਹਨੂੰ ਇੱਥੋਂ ਦੇ ਹੀ ਅਕਾਲੀ ਦਲ ਵਾਲੇ ਛੱਡ ਗਏ। ਕਾਂਗਰਸ ਨੇ ਤਾਂ ਕਰਨੀ ਕੀ ਸੀਗੀ ਅਤੇ BJP ਨੇ ਕੀ ਕਰਨੀ ਆ ਅਤੇ ਦੂਜਾ ਆਮ ਆਦਮੀ ਪਾਰਟੀ। ਸੋ ਗੱਲ ਤਾਂ ਇਹ ਹੈ, ਇਸ ਮਾਮਲੇ ਦੇ ਵਿੱਚ ਸਾਰੇ ਨੰਗੇ ਆ। ਪੰਜਾਬ ਦੇ ਕੋਲ ਜਿਹਦੇ ਕੋਲ ਕੋਈ ਇਸ ਸਮੇਂ ਪਾਵਰ ਨਹੀਂ ਅਤੇ ਜਿਹੜਾ ਸਾਰਾ ਕਰਜ਼ਾ ਜਿਹੜਾ ਕਿਸੇ ਸਮੇਂ ਕੇਂਦਰ ਦਾ ਹੀ ਚੜ੍ਹਾਇਆ ਹੋਇਆ, ਕਿਉਂਕਿ ਕੇਂਦਰ ਨੇ ਏਕਤਾ ਅਤੇ ਅਖੰਡਤਾ ਦੇ ਨਾਂ 'ਤੇ ਇੱਥੇ ਸੁਰੱਖਿਆ ਫੋਰਸਿਸ, ਇੱਥੇ ਆਰਮੀ ਲਾ ਕੇ ਸਾਰਾ ਖਰਚਾ ਪੰਜਾਬ 'ਤੇ ਪਾਇਆ ਬੜੀ ਸਕੀਮ ਦੇ ਨਾਲ, ਅਤੇ ਪੰਜਾਬ ਦੇ ਵਿੱਚ ਉਹ ਹਾਲ ਕੀਤਾ ਵੀ 15-20 ਸਾਲ ਕਈ ਪਿੰਡਾਂ ਦੇ ਵਿੱਚ ਬਰਾਤ ਤੱਕ ਨਹੀਂ ਚੜ੍ਹੀ। ਸੋ ਉਹ ਕਰਜ਼ਾ ਵੀ ਕੇਂਦਰ ਨਹੀਂ ਮਾਫ ਕਰ ਸਕਿਆ, ਭਾਵੇਂ ਗੁਜਰਾਲ ਦੀ ਸਰਕਾਰ ਆਈ, VP Singh ਦੀ ਸਰਕਾਰ ਆਈ, ਚੰਦਰ ਸ਼ੇਖਰ ਦੀ ਆਈ, ਕਿਸੇ ਨੇ ਵੀ ਮਾਫ ਨਹੀਂ ਕਰਿਆ ਅਤੇ ਪੰਜਾਬ ਉੱਥੇ ਹੀ ਖੜ੍ਹਾ ਜਿੱਥੇ ਪਹਿਲਾਂ ਖੜ੍ਹਾ ਸੀਗਾ। ਭਾਵ ਪੰਜਾਬ ਦੇ ਹੱਥ ਪੱਲੇ ਕੁਝ ਨਹੀਂ, ਜਿਹਦੀ ਮਰਜ਼ੀ ਸਰਕਾਰ ਆ ਜਾਵੇ ਲੋਕਾਂ ਦਾ ਕੁਝ ਨਹੀਂ ਭਲਾ ਹੋ ਸਕਦਾ, ਕਿਉਂਕਿ ਪੰਜਾਬ ਦੇ ਕੋਲ ਜਿਹੜੀ ਵੀ ਸਰਕਾਰ ਆਊ ਉਹਦੇ ਕੋਲ ਕੋਈ ਪਾਵਰ ਹੈ ਹੀ ਨਹੀਂ। ਇਸ ਕਰਕੇ ਜਿਹੜੇ ਦਮਗਜੇ ਮਾਰਦੇ ਆ, ਇਹ ਝੂਠ ਬੋਲਦੇ ਆ ਅਤੇ ਇਹ ਰਾਜਸੀ ਲੋਕ ਸਿਰਫ ਆਪਣੀਆਂ ਕੁਰਸੀਆਂ ਲਈ ਜ਼ਰੂਰ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ, ਪਰ ਅਸਲ ਦੇ ਵਿੱਚ ਪੰਜਾਬ ਦਾ ਕਿਸੇ ਦੇ ਕੋਲ ਭਲਾ ਕਰਨ ਦੇ ਲਈ ਕੋਈ ਤਾਕਤ ਹੈ ਹੀ ਨਹੀਂ ਛੋਟੇ ਮੋਟੇ ਕੰਮਾਂ ਤੋਂ ਬਗੈਰ। ਅਤੇ ਮੈਂ ਆਸ ਕਰਦਾ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।